ਮੂੰਹ ਤਾਂ ਵੀ ਲੈ ਹੀ ਇਹ ਦੇ ਲਾ ਮੈਨੂੰ।
Yeah.
ਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਇੱਕ ਨਵੇਂ ਬਲੌਗ ਦੇ ਵਿੱਚ। ਅੱਜ ਅਸੀਂ ਆਏ ਆ ਇੱਥੇ ਇੱਕ ਫਾਰਮ ਵਿੱਚ ਨਾਰਵੇ ਦੇ, ਜਿੱਥੇ ਮੈਂ ਰਹਿੰਦਾ ਸ਼ਹਿਰ ਦੇ ਵਿੱਚ, ਉੱਥੇ ਇੱਕ ਫਾਰਮ ਆ ਤੇ ਉੱਥੇ ਅੱਜ ਤੁਹਾਨੂੰ ਦਿਖਾਵਾਂਗੇ ਇੱਥੇ ਲੋਕ ਕਿੱਦਾਂ ਖੇਤੀ ਕਰਦੇ ਆ ਤੇ ਕੀ ਕੀ ਕਰਦੇ ਆ ਫਾਰਮ ਤੇ। ਇਹਨਾਂ ਨੇ ਭੇਡਾਂ ਰੱਖੀਆਂ ਆ, ਇਹਨਾਂ ਨੇ ਗਾਵਾਂ ਰੱਖੀਆਂ, ਤੁਹਾਨੂੰ ਦਿਖਾਵਾਂਗੇ ਸਾਰਾ। ਬਹੁਤ ਸੋਹਣੀ ਜਗ੍ਹਾ ਆ ਇਹ, ਦੇਖੋ ਫਾਰਮ ਇੱਥੇ ਆ ਪਹਾੜਾਂ ਦੇ ਵਿੱਚ। ਆਹ ਜਿਹੜਾ ਬੰਦਾ ਖੜੇ ਆ, ਇਹ ਹੈਗਾ ਇਹਦਾ ਮਾਲਕ ਆ ਫਾਰਮ ਦਾ। ਤੇ ਇਹਨੂੰ ਇੱਥੇ ਹੋ ਗਏ ਕਰਦੇ ਇਹਨੂੰ ਖੇਤੀ, ਜਾਣੀ ਕਿ ਇਹਦੇ ਪਹਿਲਾਂ ਘਰ ਦੇ ਕਰਦੇ ਸੀ ਤੇ ਇਹਨੂੰ ਹੋ ਗਿਆ, ਕਹਿੰਦਾ ਜਦ ਦਾ ਮੈਂ ਜੰਮਿਆ ਇੱਥੇ ਹੀ ਆ, ਸੱਠ ਸਾਲ ਹੋ ਗਏ ਆ। ਤੇ ਹੁਣ ਕਹਿੰਦਾ ਰਿਟਾਇਰਮੈਂਟ ਲੈਣੀ ਆ ਤੇ ਫਿਰ ਥੋੜਾ ਆਪਣੇ ਆਪ ਨੂੰ ਰਿਲੈਕਸ ਕਰਨਾ ਆ। ਪਰ ਇਹ ਫੇਰ ਵੀ ਬੰਦੇ ਦੇਖ ਲਓ, ਸੱਠ ਸਾਲ ਤੋਂ ਉੱਪਰ ਹੋ ਗਿਆ ਤਾਂ ਕਿੰਨੀ ਮਿਹਨਤ ਕਰਦੇ ਆ। ਆ ਜਾਓ, ਹੁਣ ਮੈਂ ਤੁਹਾਨੂੰ ਦਿਖਾਉਂਦਾ ਨਾਲ ਨਾਲ।
En traktor.
ਯਾ।
En Ferguson.
ਯਾ, this one.
seventy years, like me.
Okay. Og så andre.
fifty.
ਪੰਜਾਹ.
seventy-four.
ਸੱਤਰ ਸਾਲ ਪੁਰਾਣਾ ਹੈ ਇਹ, ਕਹਿੰਦਾ ਜਦੋਂ ਮੈਂ ਜੰਮਿਆ ਸੀ। ਚੁਹੱਤਰ?
Ja.
syttifire.
Ja, syttifire.
Ok, det har cirka eh, femti.
femti år akkurat.
ਪੰਜਾਹ ਸਾਲ ਉਹ ਪੁਰਾਣਾ ਫੋਰਡ। Og så den tilhenger trolley tjuefem år.
Tilhenger? Tilhenger er tjuefem år.
ਪੱਚੀ ਸਾਲ ਪੁਰਾਣੀ ਹੈ ਟਰਾਲੀ ਇਹਦੀ।
And den, den traktor er, ja, this is uh, fifteen years.
John Deere new one. ਪੰਦਰਾਂ ਸਾਲ ਪੁਰਾਣਾ ਜੌਨ ਡੀਅਰ।
Ja.
Hvor er ny traktor på i der borte?
Det er den nye.
Det er nye?
Ja, den, den andre står der.
Andre.
With, uh, with the defekt diesel pump.
Ok, det er ny. Ok.
So my, my son.
ਆ ਦੇ ਆ ਨਵਾਂ ਆ।
Ja, så de,
ਉਹ ਪਰੇ ਖੜਾ ਇੱਕ ਹੋਰ, ਉਹ ਕਹਿੰਦਾ ਪੁਰਾਣਾ ਆ।
ja, in the garage two thousand model.
Okay, ਉਹ ਦੋ ਹਜ਼ਾਰ ਸਾਲ ਦਾ, ਜਿੱਦਾਂ ਲਾ ਲਾ ਚੌਵੀ ਚੌਵੀ ਸਾਲ ਪੁਰਾਣਾ।
And uh, ਚੌਵੀ ਸਾਲ. And my son is mechanic, so he fix everything.
Yeah, I know.
Yeah.
I I show there.
Yeah.
It's too much part inside.
Yeah. He work in the business, so he can do that.
Okay.
Yeah.
Han han jobber i Bø?
Han jobber i Bø.
Ja, okay.
Ja. Så han skal ta fagbrev neste år. Og så skal han kanskje in the army.
ਆ ਜੀ ਇਹਦਾ ਘਰ ਵਾ, ਇੱਥੇ ਰਹਿੰਦੇ ਆ। ਤੇ ਇੱਧਰ ਰੱਖੀਆਂ ਗਾਵਾਂ ਇਹਦੇ ਵਿੱਚ, ਉਹ ਵੀ ਮੈਂ ਤੁਹਾਨੂੰ ਬਾਅਦ ਚੋਂ ਦਿਖਾਉਂਦਾ। ਤੇ ਆਹ ਦੇਖੋ ਤੁਸੀਂ, ਇਹਦਾ ਪਹਿਲਾਂ ਆਲਾ ਦੁਆਲਾ ਦੇਖੋ ਜਿੱਥੇ ਇਹਨਾਂ ਨੇ ਬਣਾਇਆ ਫਾਰਮ। ਆ ਲੱਕੜਾਂ ਇਹ ਜੰਗਲ ਚੋਂ ਵੱਢ ਕੇ ਲਿਆਉਂਦੇ ਆ, ਜੰਗਲ ਹੀ ਇੱਥੇ ਸਾਰਾ ਉੱਪਰ। ਤੇ ਆ ਇੱਧਰ ਹੈਗੀਆਂ ਭੇਡਾਂ। ਆ ਜਿਹੜੀ ਆ ਜਾਲੀ ਜਿਹੀ ਲਾਈ ਆ ਸਾਰੇ ਬਾਰਡਰ, ਇਹਦੇ ਵਿੱਚ ਕਰੰਟ ਲਾਇਆ ਹੁੰਦਾ, ਇਹ ਥੋੜਾ ਜਿਹਾ ਹੁੰਦਾ, ਜੇ ਬਾਈ ਚਾਂਸ ਉਹ ਬਾਹਰ ਆਉਣ ਫਿਰ ਇਹਨਾਂ ਉਹ ਫਿਰ ਭੱਜ ਜਾਂਦੀਆਂ ਅੰਦਰ। ਆ ਸਾਰੀਆਂ ਇੱਥੇ ਚੁਗਣ ਡਈਆਂ ਆ ਘਾਹ। ਬਾਅਦ ਚੋਂ ਦਿਖਾਉਂਦਾ ਤੁਹਾਨੂੰ ਕੋਲ ਜਾ ਕੇ ਦੂਸਰੀ ਸਾਈਡ ਤੋਂ। ਆ ਲੱਕੜਾਂ ਦੇਖੋ ਜਿਹੜੀਆਂ ਵੱਢਦੇ ਆ, ਫੇਰ ਇਦਾਂ ਬਣਾ ਕੇ ਇਹਨਾਂ ਦੇ ਨਾ ਰੱਖ ਲੈਂਦੇ ਆ ਬਾਕਸ 'ਚ, ਤੇ ਫੇਰ ਜਦੋਂ ਸਿਆਲਾਂ ਨੂੰ ਇਹੀ ਲੱਕੜ ਬਾਲਦੇ ਆ ਜ਼ਿਆਦਾਤਰ, ਜੋ ਠੰਡ ਬਹੁਤ ਹੁੰਦੀ ਆ। ਇੱਥੇ ਇਹ ਕੱਟ ਲੈਂਦੇ ਆ, ਤੁਹਾਨੂੰ ਪਤਾ ਹੀ ਆ ਕਿਸਾਨਾਂ ਕੋਲ ਸਾਰੇ ਹਥਿਆਰ ਹੁੰਦੇ ਘਰੇ ਹੀ, ਔਜ਼ਾਰ, ਇੱਥੇ ਕੱਟਦੇ ਆ ਇਹਨਾਂ। ਆ ਟਰੈਕਟਰ ਖੜੇ ਆ ਇਹਨਾਂ ਦੇ। ਆ ਉਹਨਾਂ ਕੋਈ ਆਹ ਹੈਗਾ ਪੰਜਾਹ ਸਾਲ ਪੁਰਾਣਾ ਫੋਰਡ। ਤੇ ਇੱਧਰ ਤੁਹਾਨੂੰ ਦਿਖਾਉਂਦਾ, ਇੱਧਰ ਖੜਿਆ ਇੱਕ ਮੈਸੀ, ਇਹ ਕੋਈ ਹੈਗਾ ਆ ਸੱਤਰ ਸਾਲ ਦੇ ਕਰੀਬ ਪੁਰਾਣਾ ਟਰੈਕਟਰ, ਸਾਂਭ ਕੇ ਰੱਖਿਆ ਇਹਨਾਂ ਨੇ। ਇਹਦੇ ਅੰਦਰ ਦਿਖਾਉਂਦਾ ਭੇਡਾਂ ਹੋਣੀਆਂ, ਭੇਡਾਂ ਵੀ ਰੱਖੀਆਂ, ਮੁਰਗੀਆਂ ਵੀ ਰੱਖੀਆਂ, ਸਾਰਾ ਕੁਝ ਰੱਖਿਆ ਇਹਨਾਂ ਨੇ। ਐਗ ਉਗ ਜਿੱਦਾਂ ਵੇਚਦੇ ਆ ਦੇਸੀ ਮੁਰਗਿਆਂ ਦੇ, ਇੱਥੋਂ ਮਿਲ ਜਾਂਦੇ ਆ। ਆਹ ਦੇਖੋ ਬੱਚੇ ਇਹਨਾਂ ਦੇ। ਇਹ ਹੁਣ ਇਹ ਭੇਡਾਂ ਨੂੰ ਕਹਿੰਦਾ, ਦੱਸਦਾ ਸੀਗਾ ਜਿਹੜਾ ਇਹਨਾਂ ਇੱਥੇ ਦਾ ਕਿਸਾਨ ਆ, ਕਹਿੰਦਾ ਇਹਨਾਂ ਨੂੰ ਹੁਣ ਅਸੀਂ ਮਾਊਂਟੇਨ ਤੇ ਛੱਡ ਆਉਣਾ, ਪਹਾੜਾਂ ਤੇ, ਅਗਲੇ ਹਫਤੇ, ਫਿਰ ਲੈ ਕੇ ਆਉਣੀ ਆ ਵਾਪਸ ਇਹ ਸਤੰਬਰ ਚ। ਉੱਥੇ ਫਿਰ ਕਹਿੰਦਾ ਵਧੀਆ ਘਾਹ ਚੁੱਗਦੀਆਂ, ਕੁਆਲਿਟੀ ਬਹੁਤ ਵਧੀਆ ਬਣਦੀ ਆ ਫਿਰ ਮੀਟ ਦੀ।
ਉਹਨੂੰ ਮੈਂ ਪੁੱਛਦਾ ਲੱਭਦੇ ਕਿੱਦਾਂ, ਕਹਿੰਦਾ ਕਈਆਂ ਦੇ ਇਹਨਾਂ ਨੇ ਲਾਇਆ ਹੋਇਆ G P S system, ਕਹਿੰਦੇ ਜੀ ਪੀ ਐਸ ਲਾਇਆ ਵਿੱਚ, ਤਾਂ ਫਿਰ ਮੋਬਾਇਲ ਦੇ ਉੱਤੇ ਇਹਨਾਂ ਨੂੰ ਪਤਾ ਲੱਗਦਾ ਰਹਿੰਦਾ ਕਿੱਥੇ ਘੁੰਮਦੀਆਂ, ਕੀ ਕਰਦੀਆਂ। ਅਮੀਰ ਕਿਸਾਨ। ਇੱਧਰ ਦਿਖਾਉਂਦਾ ਤੁਹਾਨੂੰ, ਇਹਨਾਂ ਨੇ ਲਾਇਆ ਹੋਇਆ ਜੁਗਾੜ ਬਹਿਣ ਬੂਹਣ ਨੂੰ। ਆ ਦੇਖੋ, ਇਹ ਵਧੀਆ ਬਣਾਇਆ ਇੱਥੇ ਅੱਗ ਬਾਲਣ ਨੂੰ ਵੀ ਆਹ ਰੱਖਿਆ ਆ। ਇੱਧਰ ਮੁਰਗੀਆਂ ਹੋਣੀਆਂ, ਆਹ ਦੇਖੋ ਦੇਸੀ ਮੁਰਗੀਆਂ। ਇਹਨਾਂ ਕੋਲ ਐਗ ਲਏ ਆ, ਅੱਜ ਅਸੀਂ ਜਾਂਦੇ ਲੈ ਕੇ ਜਾਵਾਂਗੇ। ਆਹ ਦੇਖੋ ਕਾਫੀ ਆ। ਆਹ ਘਾਹ ਵਗੈਰਾ ਵਧੀਆ ਇਹਨਾਂ ਦਾ ਹੋਇਆ ਹੈ, ਇਹਨਾਂ ਲਈ ਵਧੀਆ ਆ ਭੇਡਾਂ ਨੂੰ ਖਾਣ ਲਈ। ਆ ਤੁਹਾਨੂੰ ਦਿਖਾਉਂਦਾ ਇਹਨਾਂ ਨੇ ਇੱਧਰ, ਆ ਇੱਧਰ ਵੀ ਦਿਖਾਦਾ ਪਹਿਲਾਂ। ਆ ਦੇਖੋ, ਇਹਨਾਂ ਨੇ ਬੈਠਣ ਨੂੰ ਬਣਾਇਆ ਅੰਦਰ। ਠੰਡ ਹੁੰਦੀ ਤੁਹਾਨੂੰ ਪਤਾ ਹੀ ਇੱਥੇ ਬਹੁਤ ਜ਼ਿਆਦਾ ਨਾਰਵੇ ਠੰਡ ਪੈਂਦੀ, ਉਹਦੇ ਲਈ ਆ ਦੇਖੋ ਅੱਗ ਬਾਲਣ ਨੂੰ ਇੱਥੇ ਚਾਹ ਵਗੈਰਾ ਵੀ ਬਣਾ ਲੈਂਦੇ ਹੋਣੇ ਆ। ਆ ਮਸ਼ੀਨ ਪਈ ਕੋਈ ਪਤਾ ਨਹੀਂ ਕਿਹੜੇ ਸੰਨ ਦੀ, ਦੇਖੋ। ਆਹ ਪਏ ਅੰਡੇ ਐਗ ਜਿਹੜੇ ਲਏ ਆ। ਆਹ ਦੇਖੋ ਭੇਡਾਂ ਦੀ ਉੱਨ ਜਿਹੜੀ ਉੱਤੋਂ ਲਾਉਂਦੇ ਆ ਉਹਦਾ ਬਣਾਇਆ ਆ ਇਹ, ਯਾਨੀ ਕਿ ਇੱਕ ਇਹਦਾ ਪੀਸ ਦੋ ਹਜ਼ਾਰ ਦਾ ਆ ਲਿਖਿਆ ਉੱਪਰ ਰੇਟ, ਸੋਲਾਂ ਹਜ਼ਾਰ ਦਾ ਇੰਡੀਆ ਦਾ ਇੱਕ ਪੀਸ ਆ ਆਹ। ਆਹ ਵਾਲਾ ਆਹ ਐਗ ਉੱਗ ਇੱਥੇ ਰੱਖੇ ਫਰਿੱਜ 'ਚ, ਇੱਥੋਂ ਕਹਿੰਦੇ ਤੁਸੀਂ ਲੈ ਜਾਓ ਆਪੇ ਹੀ ਆ ਕੇ ਜਦੋਂ ਲੋੜ ਆ। ਦੇਸੀ ਇਹ ਤਾਂ ਕੋਈ ਹੈ ਨਹੀਂਗਾ ਜੀ, ਜੋ ਚਾਹੀਦਾ ਇੱਥੋਂ ਲੈ ਸਕਦੇ ਆ। ਤੇ ਆਹ ਨੰਬਰ ਆ ਮੋਬਾਇਲ ਦਾ, ਇਹਦੇ ਉੱਤੇ ਪੈਸੇ ਪੇ ਪੇ ਕਰ ਦਿਓ, ਵਿਪਸ ਕਹਿ ਦਿੰਦੇ ਆ, ਜਾਂ ਡੱਬੇ 'ਚ ਪੈਸੇ ਪਾ ਦਿਓ। ਆਪਣੀ ਇਮਾਨਦਾਰੀ ਨਾਲ ਜੋ ਚਾਹੀਦਾ ਇੱਥੋਂ ਲਿਜਾ ਸਕਦੇ ਹੋ ਤੁਸੀਂ। ਹਲੇ ਵੀ ਉਹ ਪਹਾੜਾਂ ਦੇ ਉੱਤੇ ਹੈਗੀ ਆ ਸਨੋ ਥੋੜ੍ਹੀ ਥੋੜ੍ਹੀ, ਆ ਦੇਖੋ ਰਹੀ ਆ। ਆ ਲੱਕੜ ਸਾਰੀ ਆ ਦੇਖੋ ਲਿਆਂਦੀ ਨਾ ਜੰਗਲ ਚੋਂ ਵੱਢ ਕੇ, ਇਹ ਸਾਰੀ ਦੇ ਗੁੱਲੇ ਜਿਹੇ ਬਣਾ ਲੈਣੇ ਆ ਅੱਗ ਬਾਲਣ ਨੂੰ।
ਇੱਕ ਆਹ ਖੜਾ ਟਰੈਕਟਰ ਜੌਨ ਡੀਅਰ। ਇਹ ਨਵੀਂ ਟੈਕਨੋਲੋਜੀ ਦੇ ਜਿਹੜੀਆਂ ਚੀਜ਼ਾਂ ਨਵੇਂ ਨਿਊ ਜਨਰੇਸ਼ਨ ਲਈ। ਇਹ ਕਹਿੰਦਾ ਦੋ, ਇਹ ਹੈਗਾ ਨਵਾਂ ਟਰੈਕਟਰ ਆ। ਪਿੱਛੋਂ ਦਿਖਾਉਂਦਾ ਇੱਕ ਵਾਰੀ ਇੱਦਾਂ ਹੀ ਦੇਖ ਤਾਂ ਸਕਦੇ, ਕਿਉਂਕਿ ਬੰਦਾ ਜਿਹੜਾ ਹੈ ਨਾ, ਇਹ ਸਾਡਾ ਦੋਸਤ ਹੀ ਆ। ਇਹਨਾਂ ਦੀ ਜਿਹੜੀ ਕੁੜੀ ਆ, ਉਹ ਸਾਡੇ ਕੋਲ ਕੰਮ ਕਰਦੀ ਆ ਉੱਥੇ, ਤਾਂ ਕਰਕੇ ਫਿਰ ਇਹਨਾਂ ਨਾਲ ਵਾਕਫੀ ਆ। ਉਹਦਾ ਦੇਖ ਲਓ ਜੋ ਦੇਖਣਾ ਘੁੰਮ ਕੇ। ਕੱਚੇ ਰਾਹ ਦੇਖ ਕੇ ਆਪਣੇ ਆ ਜਾਂਦੀ ਯਾਦ ਇੰਡੀਆ ਦੀ। ਇੱਦਾਂ ਹੀ ਖੇਤਾਂ ਨੂੰ ਜਾਂਦੇ ਸੀ ਉੱਥੇ ਵੀ ਰਾਹ ਆ। ਇੱਧਰ ਦਿਖਾਉਣਾ ਤੁਹਾਨੂੰ। ਤੁਹਾਨੂੰ ਪਤਾ ਹੀ ਜ਼ਿਮੀ ਜ਼ਿਮੀਂਦਾਰਾਂ ਦੇ ਘਰੇ ਸਾਰੇ ਹੁੰਦੇ ਸਮਾਨ, ਸੰਦ ਸਮਾਨ ਜੋ ਵੀ ਚਾਹੀਦਾ ਹੁੰਦਾ ਸਭ ਹੁੰਦਾ। ਇਹਦਾ ਮੁੰਡਾ ਹੈਗਾ ਮਕੈਨਿਕ, ਕਹਿੰਦਾ ਦੱਸਦਾ ਸੀਗਾ, ਤੂੰ ਕਹਿੰਦਾ ਘਰੇ ਹੀ ਕਰ ਦਿੰਦਾ ਸਾਰਾ ਕੁਛ। ਆਹ ਉਹਨੇ ਬਣਾਇਆ ਇੱਥੇ ਗੈਰੇਜ। ਆਹ ਦੇਖੋ ਕਿੱਦਾਂ ਟੰਗਿਆ ਜੱਕ ਤੇ। ਇਹ ਸਕੂਟਰ ਰੱਖਿਆ ਇਹਨਾਂ ਨੂੰ ਹੁੰਦਾ, ਤੁਹਾਨੂੰ ਪਤਾ ਹੀ ਹੈ, ਬਰਫਾਂ ਦੇ ਵਿੱਚ ਹੀ ਕਾਮਯਾਬ ਆਉਂਦੇ ਆ, ਜਾਣਾ ਜੂਣਾ ਹੋਵੇ ਕਿਤੇ ਰਾਹ ਖੇਤਾਂ ਖੂਤਾਂ ਵੱਲ ਨੂੰ। ਇੱਕ ਆਹ ਖੜਾ ਟਰੈਕਟਰ, ਇਹ ਚੌਵੀ ਪੱਚੀ ਸਾਲ ਪੁਰਾਣਾ ਹੈ ਜੌਨ ਡੀਅਰ। ਸਮਾਨ ਭਰਿਆ ਪਿਆ ਸਾਰਾ ਅੰਦਰ। ਆਹ ਆ ਜੀ ਇਹਨਾਂ ਦੀਆਂ ਭੇਡਾਂ ਚਰ ਰਹੀਆਂ। ਆਵਾਜ਼ ਆਉਂਦੀ ਹੋਣੀ ਤੁਹਾਨੂੰ, ਇਹਨਾਂ ਦੇ ਗਲ 'ਚ ਟੱਲੀਆਂ ਖੜਕਦੀਆਂ। ਇਹ ਬਹੁਤ ਸਾਊਂਡ ਵਧੀਆ ਲੱਗਦਾ ਦੇਖੋ। ਆਹ ਇਹਨਾਂ ਦਾ ਹੈਗਾ ਜੀ ਪੁਰਾਣਾ ਘਰ, ਇਹ ਜਿਹਨਾਂ ਅਸੀਂ ਗੱਲਾਂ ਕਰਦੇ ਫਾਰਮ ਉਹਦੇ ਮੰਮੀ ਡੈਡੀ ਦਾ। ਇੱਥੇ ਕਹਿੰਦਾ ਮੇਰਾ ਜਨਮ ਹੋਇਆ ਸੀ ਆਹ ਘਰ 'ਚ, ਤੇ ਹੁਣ ਪਰ ਇੱਧਰ ਇਹਨਾਂ ਨੇ ਹੁਣ ਘਰ ਬਣਾ ਲਿਆ। ਦਿਖਾਉਂਦਾ ਸਾਨੂੰ। ਆ ਇਹਨਾਂ ਦੀਆਂ ਗੱਡੀਆਂ ਖੜੀਆਂ ਇੱਧਰ। ਆਹ ਇੱਧਰ ਇਹਨਾਂ ਦਾ ਹੁਣ ਘਰ ਬਣਾਇਆ ਨਵਾਂ, ਹੁਣ ਇੱਥੇ ਰਹਿੰਦੇ ਆ। ਆਹ ਜਿਹੜੇ ਬੂਟੇ ਲੱਗੇ ਆ, ਇਹ ਹੈਗੇ ਆ ਜੀ ਚੈਰੀ ਲੱਗਦੀ ਇਹਨਾਂ ਨੂੰ, ਇੱਥੇ ਮਰੋਲਰ ਕਹਿ ਦਿੰਦੇ ਇਹਨਾਂ ਨੂੰ, ਹੁੰਦੇ ਚੈਰੀ, ਚੈਰੀ ਦੇ ਦਰਖਤ ਆ ਇਹ। ਇੱਧਰ ਵੀ ਲੱਗੇ ਆ ਸ਼ਾਇਦ।
ਆ ਹੈਗੀ ਆ ਨਾਸ਼ਪਾਤੀਆਂ। ਆ ਇੱਧਰ ਆ ਦੇਖੋ, ਆ ਵੀ ਲੱਗਾ ਇੱਕ ਚੈਰੀ ਦਾ, ਉਹ ਸ਼ਾਇਦ ਐਪਲ ਦਾ ਹੈ ਇੱਧਰ। ਆ ਤੁਹਾਨੂੰ ਦਿਖਾਉਂਦਾ ਮੈਂ ਥੋੜਾ ਪਿੱਛੇ ਹੋ ਗਿਆ ਘਰ। ਨਾਰਵੇ ਜਦੋਂ ਪਹਿਲੇ ਟਾਈਮਾਂ ਦੇ ਵਿੱਚ ਇਦਾਂ ਦੇ ਘਰਾਂ 'ਚ ਰਹਿੰਦੇ ਸੀ ਲੋਕ, ਜਦੋਂ ਇੱਥੇ ਗਰੀਬੀ ਸੀ ਬਹੁਤ, ਆਹ ਘਰ ਸੀ ਇਹਨਾਂ ਦੇ। ਇੱਥੋਂ ਸ਼ੁਰੂਆਤਾਂ ਹੋਈਆਂ ਤੇ ਇਸ ਤੋਂ ਬਾਅਦ ਫਿਰ ਆਹ ਬਣੇ ਆ। ਸਮਾਂ ਦੇਖ ਲਓ ਕਿੱਦਾਂ ਚੇਂਜ ਹੁੰਦਾ। ਆਹ ਇਹਦੀ ਵਾਈਫ ਆ ਮਾਲਕ ਦੀ, ਜਾ ਰਹੀ। ਆਹ ਦੇਖੋ, ਇਹ ਪੈਂਥਰ ਆ, ਇਹ ਜਹਾਂ ਤੱਕ ਵੀ ਲੈ ਆਈ, ਮੂੰਹ ਦਾ ਵੀ ਲੈ ਆਈ ਇਹ, ਦੇ ਲਾ ਮੈਨੂੰ।
<laughs> ਯਾ।
ਉਹ ਕਿੰਨੀ ਪੁਰਾਣੀ ਹੋਊਗੀ ਨਾ। ਆਹ ਦੇਖ ਇੱਧਰ ਮਨੀਆਂ, ਆਹ ਚੱਕੇ ਜਿਹੇ ਜਿਹੜੇ ਆ ਪੁਰਾਣੇ ਟਾਈਮਾਂ ਦੇ ਆ ਇਹ ਸਾਰੇ, ਜਦੋਂ ਚੱਲਦੇ ਸੀਗੀਆਂ ਮੰਨ ਲਾ ਗੱਡੇ ਰੇੜੇ। ਇੱਥੇ ਵੀ ਨਾਰਵੇ ਵੀ ਸੀਗਾ। ਆਹ ਵੀ ਰੱਖਿਆ ਹੈਲਮਟ।
ਹਾਂਜੀ, ਹੈਲਮਟ ਲਾਇਓ ਭਾਜੀ ਆਹ।
ਆਹ ਦੇਖ ਇੱਧਰ ਘਾਹ ਕੱਟਣ ਵਾਲੀ ਮਸ਼ੀਨ ਆ ਰੱਖੀ ਹੋਈ। ਘੈਂਟ ਆ। ਅੰਦਰ ਆ ਜਾ, ਅੰਦਰ ਆ ਜਾ। ਅੰਦਰ ਦੇ ਕਿੰਨੇ ਹਨੇਰਾ ਅੰਦਰ ਨਾ।
ਭਾਜੀ, ਆਹ ਨਹੀਂ ਜਿਹੜਾ ਇੱਧਰ ਆਹ ਵਾਲਾ, ਕਹਿੰਦਾ ਮੈਂ ਆਪ ਹੰਟ ਕੀਤਾ ਸੀਗਾ।
ਹਾਂ,
ਉੱਪਰ ਉਹ ਡੇਟ ਵੀ ਲਿਖੀ ਆ ਉਹਨੇ ਮੈਨੂੰ ਲੱਗਦਾ।
ਓਕੇ। ਵੀਹ ਦਸ ਤਰਿਆਨਵੇਂ ਨੂੰ ਹੈ।
ਆਪੂ ਉਹ ਰਾਈਫਲ ਨਾਲ ਕਹਿੰਦਾ ਕੀਤਾ ਸੀਗਾ ਕਿੱਲ ਮੈਂ।
ਓਕੇ, ਬਾਰਾਂ ਸਿੰਘਾ।
ਬਾਰਾਂ ਸਿੰਘਾ।
ਆ ਅੰਦਰ ਬਾਈ ਇੱਥੇ ਗਾਵਾਂ ਦਾ ਇੱਥੇ ਰੱਖੀਆਂ ਅੰਦਰ। ਉਹ ਮੈਨੂੰ ਲੱਗਦਾ ਖੇਤਾਂ 'ਚ ਗਈਆਂ ਸਾਰੀਆਂ ਗਾਵਾਂ।
ਹਾਂਜੀ, ਇਹ ਵਿੰਟਰ ਵਿੱਚ ਯੂਜ਼ ਹੁੰਦਾ ਭਾਜੀ ਕਹਿੰਦੇ।
ਓਕੇ, ਅੱਛਾ, ਇੱਧਰ ਤਾਂ ਕੋਈ ਵੀ ਨਹੀਂ ਆਇਆ, ਇਹ ਤਾਂ ਬਸ ਦੋ ਕੁ ਹੀ ਆ। ਉਹ ਵਾਹ, ਬੱਚੇ ਘੁੰਮਦੇ ਅੰਦਰ। ਬਾਹਰ ਤਾਂ ਦੇਖਦਾ ਵਾਂਗੇ ਜਾਂਦੇ ਜਾਂਦੇ ਹਨਾ। ਓਏ, ਇੱਧਰ ਦੇਖੀ ਮੰਨਿਆ, ਆਹ ਦੇਖੀ ਕਿੱਦਾਂ ਰੌਲਾ ਪਾਉਂਦਾ, ਕੂਕਾਂ ਮਾਰਦਾ। ਆਪਣੇ ਇੰਡੀਆ ਵੀ ਇਦਾਂ ਹੀ ਸਮਾਨ ਸੀਗਾ ਸਾਰਾ। ਆਹ ਰੇਹੜੀਆਂ ਰੋੜੀਆਂ ਖੜੀਆਂ, ਗਾਈਆਂ ਬਾਹਰ ਵਾ ਵੀ ਦੇਖਦੇ ਆ ਜਾ ਉਧਰ ਆ ਖੇਤਾਂ 'ਚ। ਉਹ ਜਿਹੜਾ ਕੁੱਤਾ ਨਹੀਂ ਬੈਠਾ ਸਾਹਮਣੇ, ਕਹਿੰਦਾ ਚੌਦਾਂ ਸਾਲ ਹੋ ਗਈ ਇਹਦੀ ਉਮਰ।
ਹਾਂਜੀ। ਓਕੇ।
ਮੇਰਾ ਇੰਨੀ ਹੁੰਦੀ ਕੁੱਤਿਆਂ ਦੀ ਉਮਰ ਹਨਾ। ਕਹਿੰਦਾ ਬਹੁਤ ਪੁਰਾਣਾ ਇਹ ਜਾਂਦਾ ਸੀ ਨਾਲ ਅੱਗੇ ਇਹਨਾਂ ਦੇ ਭੇਡਾਂ ਦੇ ਨਾਲ।
ਭੇਡਾਂ ਦੇ।
ਇਹ ਲੱਭ ਕੇ ਲਿਆਉਂਦਾ ਸੀ
ਭੇਡਾਂ ਜਦੋਂ ਉੱਥੇ ਜਾਂਦੀਆਂ ਹੁੰਦੀਆਂ ਸੀਗੀਆਂ ਮਾਊਂਟੇਨ ਤੇ, ਫਿਰ ਕੁੱਤਾ ਇਹ ਵਾਲਾ ਇਹਨਾਂ ਦੀ ਰਾਖੀ ਕਰਦਾ ਹੁੰਦਾ ਸੀ ਭੇਡਾਂ ਦੀ।
ਮਾਊਂਟੇਨ ਤੇ ਛੱਡਿਆ ਸੀ ਨਾ ਪਹਾੜਾਂ ਤੇ। ਉਹ ਇੱਕ ਵਾਰੀ ਥੱਲੇ ਮਾੜਾ ਜਿਹਾ ਦਿਖਾ ਦੇ।
ਆਹ ਦੇਖੋ ਇੱਥੋਂ ਜੀ ਨਾਰਵੇ ਹੋਇਆ, ਸਵਿਟਜ਼ਰਲੈਂਡ ਹੋਇਆ, ਸੇਮ ਆ ਸਾਰਾ ਕੁਝ। ਜੋ ਇੱਥੇ ਸਵਿਟਜ਼ਰਲੈਂਡ ਦੇਖਣ ਜਾਂਦੇ ਲੋਕੀ, ਉਹੀ ਨਾਰਵੇ ਆ। ਦੋ ਇੱਦਾਂ ਹੀ ਮਹਿੰਗਾ ਇਹ ਆ ਦੇਖ, ਹੋ ਸਕਦਾ ਥੋੜਾ ਮਹਿੰਗਾ ਹੀ ਹੋਵੇ ਉਹਦੇ ਨਾਲੋਂ ਇਹ। ਕਿੰਨਾ ਸ਼ਾਨਦਾਰ ਵਿਊ ਆ। ਉਹ ਸਾਹਮਣੇ ਜਿਹੜੀ ਹੈ ਨਾ ਸਾਰੀ ਕਣਕ ਆ ਉਹ ਲੱਗੀ ਉਹ ਉਹ ਦੇਖ ਥੱਲੇ ਗਾਵਾਂ ਗਈਆਂ ਆ, ਦੇਖ ਇੱਧਰ ਹੋ ਕੇ।
ਹਾਂਜੀ।
ਦੀਦੀਆਂ ਉਹ ਆ ਇਹਦੀ ਇਹਦੀਆਂ ਗਾਵਾਂ ਸਾਰੀਆਂ ਥੱਲੇ, ਖੇਤ ਇਹਦੇ ਆ ਸਾਰੇ। ਉਹ ਬੈਠੀਆਂ ਜਾ ਕੇ। ਚਲੀਏ ਨਾ ਹੁਣ ਫੇ। ਹਾਂ ਦੇਖ ਕਿੱਦਾਂ ਅਸਲੀ ਆ ਇਹ ਸਾਰੇ ਟੰਗੇ।
ਹਾਂਜੀ।
ਲੈ ਕੇ ਜਾਣਾ ਇਹਦੇ ਕੋਲ ਇੱਕ ਮੈਂ।
ਇਹ ਹਿਰਨਾਂ ਦੇ ਅਸਲੀ ਸਿੰਗ ਟੰਗੇ ਹੋਏ ਇਹਨਾਂ ਨੇ ਇੱਥੇ। ਟੱਚ ਕਰਕੇ ਦੇਖ ਸਕਦੇ?
ਦੇਖ ਲਾ ਕੋਈ ਨਹੀਂ,
ਇਹ ਤਾਂ ਸਵਾਹ ਵਾਂਗੂ ਹੋਇਓ ਆ।
ਜਦੋਂ ਮਰ ਜਾਂਦਾ ਸਵਾਈ ਆ। ਦਿਖਾ ਤਾ, ਦੇਖ ਲਾ ਨਾ ਕੀ ਬਣ ਗਿਆ ਕਿੰਨਾ ਦਾ ਆ ਆਇਆ ਜੀ। ਬੈਠੀਆਂ ਦੇਖੋ ਥੱਲੇ ਗਾਵਾਂ ਇੱਥੇ ਚੱਲ ਰਹੀਆਂ ਆ, ਬੈਠੀਆਂ ਥੱਲੇ ਹੁਣ ਥੋੜੀ ਰੈਸਟ ਕਰ ਰਹੀਆਂ ਬੈਠੀਆਂ। ਤੇ ਸਾਰਾ ਇਹ ਦੇਖੋ ਆ ਖੇਤ ਉਹਦਾ ਹੀ ਆ, ਇੱਥੇ ਇਹਨੇ ਸਾਰਾ ਖੁੱਲਾ ਹੀ ਆ ਚਾਰਾ, ਜਿੰਨਾ ਮਰਜ਼ੀ ਚਰੀ ਜਾਓ। ਬਹੁਤ ਤਕੜੀਆਂ ਗਾਵਾਂ ਇਹਨਾਂ ਦੀਆਂ। ਲਓ ਜੀ, ਹੁਣ ਇੱਥੇ ਕਰਦੇ ਆ ਅੱਜ ਦੇ ਬਲੌਗ ਦੀ ਸਮਾਪਤੀ। ਦੇਖਿਓ ਤੁਸੀਂ ਬਲੌਗ, ਫਿਰ ਤਾਂ ਦੱਸਿਓ ਸਾਨੂੰ ਕਿੱਦਾਂ ਦਾ ਲੱਗਿਆ ਇੱਥੇ ਦਾ ਸਿਸਟਮ, ਇੱਥੇ ਦੇ ਫਾਰਮਿੰਗ ਕਿੱਦਾਂ ਹੋ ਰਹੀ ਹੈ, ਇਹਨਾਂ ਬਾਰੇ ਦੱਸਿਓ ਸਾਨੂੰ ਕਿੱਦਾਂ ਲੱਗਿਆ। ਜੇ ਹੋਰ ਵੀ ਕੋਈ ਇਨਫੋਰਮੇਸ਼ਨ ਚਾਹੀਦੀ ਹੋਈ ਤਾਂ ਮੈਸੇਜ ਕਰਿਓ। ਵੀਡੀਓ ਨੂੰ ਲਾਈਕ ਕਰਿਓ, ਨਾਲੇ ਸ਼ੇਅਰ ਕਰਿਓ ਜੀ, ਤੇ ਨਾਲੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਓਕੇ ਜੀ, ਫਿਰ ਟੇਕ ਕੇਅਰ, ਬਾਏ ਬਾਏ, ਰੱਬ ਰਾਖਾ।